ਤੂੰ ਦੱਸ। ਤੇਰਾ ਵੇਖਣ ਦਾ ਜਾ ਉਹਦੇ ਆ ਜਾਂਦਾ ਭੱਜ ਕੇ ਬੂਹਾ ਖੋਲਣ ਗਿਆ ਤੇ ਉਹਨੇ ਚਿਰ ਨੂੰ ਫੇਰ ਨਿੱਕਾ ਸਰਦਾਰ।
ਵੱਡਾ ਸਰਦਾਰ ਆ ਚੁੱਕੇ ਨੇ।
ਇੱਕ ਬੈਸ ਚੋਣੇ ਲੱਗ ਗਿਆ।
ਇੱਕ ਮੱਝ ਚੋਣ ਲੱਗ ਪਿਆ?
ਹਾਂ।
ਬੱਲੇ, ਮੈਂ ਨਾ ਆਵਾਂ ਦਸ ਚੋਲੂ ਫਿਰ।
ਉੱਡਿਆ ਹੀ ਗਿਆ, ਉੱਡਿਆ।
ਵੱਡਾ ਸਰਦਾਰ ਆ ਚੁੱਕੇ ਨੇ।
ਇੱਕ ਬੈਸ ਚੋਣੇ ਲੱਗ ਗਿਆ।
ਇੱਕ ਮੱਝ ਚੋਣ ਲੱਗ ਪਿਆ?
ਹਾਂ।
ਬੱਲੇ, ਮੈਂ ਨਾ ਆਵਾਂ।
ਹੀ ਗਿਆ ਤਾਂ ਉਹਦਾ ਬੂਹਾ ਖੋਲਣ।
ਯਾਰ ਯਾਰ।
ਕੀ ਹਾਲ ਏ?
ਹਾਂ, ਕਿਵੇਂ ਆ? ਓ good morning, good morning, good morning. ਕੀ ਹਾਲ ਏ?
ਠੀਕ ਏ, ਤੂੰ ਆਪਦਾ ਹਾਲ ਦੱਸ।
ਠੀਕ ਏ।
ਤੇਰਾ ਕੀ ਹਾਲ ਏ? ਤੂੰ ਦੱਸ। ਤੇਰਾ ਵੇਖਣ ਖੋਲਣ ਗਿਆ ਤੇ ਉਹਨੇ ਚਿਰ ਨੂੰ ਫੇਰ ਨਿੱਕਾ ਸਰਦਾਰ।
ਵੱਡਾ ਸਰਦਾਰ ਆ ਚੁੱਕੇ ਨੇ।
ਇੱਕ ਬੈਸ ਚੋਣੇ ਲੱਗ ਗਿਆ।
ਇੱਕ ਮੱਝ ਚੋਣ ਲੱਗ ਪਿਆ?
ਹਾਂ।
ਬੱਲੇ, ਮੈਂ ਨਾ ਆਵਾਂ ਦਸ ਚੋਲੂ ਫਿਰ।
ਕੀ ਹਾਲ ਏ? ਤੂੰ ਦੱਸ। ਤੇਰਾ ਵੇਖਣ ਦਾ ਜਾ ਉਹਦੇ ਆ ਜਾਂਦਾ ਭੱਜ ਕੇ ਬੂਹਾ ਖੋਲਣ ਗਿਆ ਤੇ ਉਹਨੇ ਚਿਰ ਨੂੰ ਫੇਰ ਨਿੱਕਾ ਸਰਦਾਰ।
ਵੱਡਾ ਸਰਦਾਰ ਆ ਚੁੱਕੇ ਨੇ।
ਇੱਕ ਬੈਸ ਚੋਣੇ ਲੱਗ।